ਕਨਮ ਸਿੰਘ ਜੀ ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ ਮੇਰਾ ਭਾਨਿਆ ਕਿਆ ਨਾਮ ਹੈ ਜੀ ਇਹਨਾਂ ਦਾ ਗੁਰਪ੍ਰੀਤ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਹੱਤਵਾਲਾ ਠੀਕ ਹੈ ਉਮਰ ਕਿੰਨੀ ਸੀਗੀ ਜੀ 32 ਸਾਲ ਦੇ ਹੋਗੇ ਠੀਕ ਹੈ ਜੀ ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ ਕੈਨੋ ਹੋ ਰਹੇ ਆ ਅਮਰੀਕਾ ਚ ਹਾਂ ਅਮਰੀਕਾ ਕਿ ਕੀ ਗੱਲ ਬਾਤ ਹੈ ਉੱਥੇ ਸਟਾਫ ਸਿੰਘ ਜੀ ਨਾਲ ਗੁਗਾ ਲਵਾਤਾ ਤੇ ਕੁਛ ਨਹੀਂ ਹੋਇਆ ਬਰ ਟਰੱਕ ਚਲਾਉਂਦੇ ਸੀ ਤੇ ਟਰੱਕ ਚ ਚਲਾਉਂਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਤੇ ਉਹਦੇ ਨਾਲ ਹੀ ਸ਼ੈਡ ਆਨ ਕਰਕੇ ਇੱਕ ਇੱਕ ਦੂਜੇ ਨਾਲ ਥੋੜਾ ਬਹੁਤਾ ਟਕਰਾਰ ਹੋਇਆ ਤੇ ਟਕਰਾਰ ਹੋ ਗਏ ਤਾਂ ਉਹ ਉਹ ਕਹਿੰਦਾ ਰੁਕ ਜਾ ਉਹ ਕਹਿੰਦਾ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹਦੀ ਛੋਟੀ ਗੱਡੀ ਸੀ ਉਹਨੂੰ ਗਨ ਕੱਢ ਲਈ ਉਹ ਜਿਹਦੇ ਇਹਨ ਦੇਖੀ ਗਾਨੇ ਡਾੜ ਪਿਆ ਪਿੱਛੇ ਨੂੰ ਉਹਨੂੰ ਉਸੇ ਵੇਲੇ ਬਰਸਟ ਮਾਰਿਆ ਇਹ ਪਿੱਛੇ ਫੇ ਠੂਹੀ ਚ ਗੋਲੀਆਂ ਵਜੀਆਂ ਬੈਕ ਸਾਈਡ ਤੇ ਅੱਠ ਗੋਲ ਅੱਠ ਗੋਲ ਜੀ ਕੀ ਕੋਈ ਤੇ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਪਿਛਲੇ ਕਿੰਨੇ ਸਮੇਂ ਤੋਂ ਹੈ ਇਸ ਸਮੇਂ ਤੋਂ ਬਹਿਰ ਸਿੰਘ ਜੀ ਹੁਣ 11 12 ਸਾਲ ਤੋਂ ਇਹ ਵਿਆਹ ਹੋਇਆ ਸੀ ਕਿ ਕੌਣ ਕਰੇ ਸੀ ਇਨਦੇ ਘਰ ਦੇ ਵਿੱਚ ਕੌਣ ਕੌਣਾ ਜੀ ਇਹ ਹੈ ਇਹਨਾਂ ਦੀ ਮਾਤਾ ਆ ਬਸ ਇਕੋ ਮਾਤਾ ਹੀ ਹੈ ਕੁਝ ਤੁਸੀਂ ਕਰ ਹਾਂ ਘਰ ਦੇ ਵਿੱਚ ਕੌਣ ਕੌਣਾ ਜੀ ਮਾਤਾ ਆ ਬਸ ਇਹਨਾਂ ਦੀ ਤੇ ਫਾਦਰ ਸਾਹਿਬ ਐਨਕੀ ਫਾਦਰ ਡੈਥ ਹੋ ਗਿਆ ਠੀਕ ਹੈ ਜੀ ਇਹ ਹੋਰ ਵੀ ਭੈਣ ਭਰਾ ਨੇ ਇਹ ਇੱਕ ਭਰਾ ਇਹਨਾਂ ਦਾ ਉਹ ਇਕੱਠੇ ਉੱਥੇ ਰਹਿੰਦੇ ਆ 24 ਅਮਰੀਕਾ ਚ ਹੈ ਹਾਂ ਇੱਕ ਤੇ ਉੱਥੇ ਕੁਝ ਲੱਗਿਆ ਪਤਾ ਕੀ ਪੁਲਿਸ ਨੇ ਜਿੰਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ ਹਾਲੇ ਤੱਕ ਕੋਈ ਉਹਦੀ ਨਹੀਂ ਪਤਾ ਲੱਗਿਆ ਇਹਨਾਂ ਨੂੰ ਫੜਿਆ ਨਹੀਂ ਹੁੰਦੇ ਆਪ ਨਹੀਂ ਆਇਆ ਉਹ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਮੈਂ ਕਹਿਣਾ ਚਾਹੁੰਦੇ ਆ ਫੇ ਉਹਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਤੇ ਉਹਨੂੰ 19 ਸਜਾ ਜਿੰਨੀ ਉਹਨੂੰ ਮਿਲੀ 19 ਉਹਨੂੰ ਮਿਲੇ ਬਰਾਬਰ ਸਜਾ ਹੋਣੀ ਚਾਹੀਦੀ ਹੈ ਤੇ ਉੱਥੇ ਦੀ ਬੋਡੀ ਇੱਥੇ ਕਿੱਦਾਂ ਤਰੀਕ ਮੰਗ ਕਰਦੇ ਹਾਂ ਕਿ ਆਵੇ ਇੱਥੇ ਅੱਜ ਬੋਡੀ ਆ ਜਾਵੇ ਤਾਂ ਫੇਰ ਠੀਕ ਹੈ ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ ਹਾਂ ਸੋਹਣੇ ਆਪ ਵੀ ਸਾਡਾ ਬੱਚਾ ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਜਾਵੇ ਕੋਈ ਸਾਡਾ ਬੱਚਾ ਇੱਥੇ ਬੋਡੀ ਆ ਜਾਵੇ ਹਾਂ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ ਆਪਣੇ ਕਮਾਈ ਵਾਸਤੇ ਜਾਂਦੇ ਆ ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ ਘਰ ਦੇ ਵਿੱਚ ਸਭ ਕੁਝ ਦੇਵਾਂਗੇ ਬਣਾਵਾਂਗੇ ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ 1.5 ਮਹੀਨਾ ਰਹਿ ਕੇ ਗਿਆ ਸਿਰਫ ਹੁਣ ਉਹਦਾ ਸਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ 20 ਤਰੀਕ ਤੱਕ ਜਿਹੜੀ ਮੋੜੇ ਆ ਰਹੀ ਆ ਤੇ ਇਹ ਰੱਬ ਦਾ ਭਾਣਾ ਹੋਇਆ ਸਾਡਾ ਬੱਚਾ ਬਹੁਤ ਅੱਛਾ ਸਗਾ ਬਹੁਤ ਭਲਾ ਮਾਨ ਸਗਾ 32 ਸਾਲ ਦੀ ਸਾਦੀ ਆ ਜੀ ਇਹਦੀ ਉਮਰ ਸੀ ਉਹਦੇ ਭਰਾ ਵਿਆਹ ਹੋਏ ਨਾ ਜੇ 1.5 ਸਾਲ ਹੋਇਆ ਉਹ ਵੀ ਲੜਕੀ ਇੱਥੇ ਰਹਿੰਦੀ ਆ ਉਹਦਾ ਕਾਗਜ਼ ਪੱਤਰ ਬਣਨਾ ਸੀ ਤੇ ਉਹਨੇ ਵੀ ਬਾਹਰ ਜਾਣਾ ਸੀ ਪਰ ਰੱਬ ਨੇ ਭਾਣਾ ਇਦਾਂ ਦਾ ਬੱਤਾ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ ਸਾਰੇ ਜੋਦੇ ਦੋਸਤ ਮਿੱਤਰ ਰੋਂਦੇ ਆ ਪਰਿਵਾਰ ਸਾਰਾ ਰੋਂਦਾ ਸਭ ਅਸੀਂ ਵੀ ਰੋਣੇ ਆ ਸਭ ਲੋ ਸਾਰੇ ਇਹਨੇ ਤੇ ਮੰਗਣੀ ਹੋਈ ਸੀ ਜੀ ਹਾਂ ਜੀ ਮੰਗਣੀ ਹੋਈ ਸੀ ਜੀ ਇੱਕ ਮਹੀਨੇ ਵਿਆਹ ਰੱਖਿਆ ਸੀ ਅਗਲੇ ਮਹੀਨੇ ਅੰਬਰਸਾਰ ਤੋਂ ਇਹ ਰਿਸ਼ਤਾ ਹੋਇਆ ਸੀ ਗੁੱਡੀ ਬਾਹਰ ਹੈ ਕੈਨੇਡਾ ਦੇ ਬੇਚਾਰ ਤੇ ਆਪਾ ਚਰਨ ਸਿੰਘ ਜੀ ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਾਵਾਂ ਵਾਪਰੀਆਂ ਇਸ ਤਰ੍ਹਾਂ ਨਹੀਂ ਜੀ ਇਸ ਤੋਂ ਪਹਿਲਾਂ ਹੈ ਬਹੁਤ ਵੱਡੀ ਮਾੜੀ ਗੱਲ ਹੈ ਜੀ ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਾਵਨਾ ਪੰਜਾਬ ਦੇ ਬੱਚਿਆਂ ਤੇ ਹੋ ਰਹੀਆਂ ਨੌਜਵਾਨਾਂ ਤੇ ਹੋ ਰਹੀਆਂ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ ਪਰ ਇਹ ਘਟਾਵਨਾ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀ ਚਾਹੀਦੀ ਹੈ ਕੋਈ ਵੀ ਉਹਨਾਂ ਤੇ ਪਾਬੰਦੀ ਕੋਈ ਵੀ ਚੀਜ਼ ਹੋਣੀ ਚਾਹੀਦੀ ਹੈ ਇਹ ਘਟਾਵਾਂ ਅੱਗੇ ਤੋਂ ਵੱਧ ਤੋਂ ਵੱਧ ਵੱਧੀਆਂ ਜਾ ਰਹੀਆਂ ਇਹ ਤੇ ਅਸੀਂ ਮੰਗ ਕਰਦੇ ਆ ਵੀ ਇਹ ਘਟਾਵਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ ਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ ਚੰਗਾ ਸੀਗਾ ਪਿੰਡ ਤੇ ਤੁਸੀਂ ਰਹਿਣ ਵਾਲੇ ਹੋ ਪਰਿਵਾਰ ਦੀ ਕਿਸ ਤਰ੍ਹਾਂ ਤੇ ਹਾਲਤ ਹੈ ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ ਬੱਚਿਆਂ ਨੇ ਆਪ ਹੁਣ ਪੈਰ ਜੰਮੇ ਘਰ-ਬਾਰ ਮਕਾਨ ਸੋਨਾ ਬਣਾਇਆ ਪਰ ਬੱਚੇ ਬੱਚੇ ਨੂੰ ਹੁਣ ਬਰਤਣ ਦਾ ਹੁਕਮ ਨਹੀਂ ਹੋਇਆ ਇਹ ਲੱਗਿਆ ਕਦੋਂ ਦੀ ਘਟਨਾ ਜੀ ਇਹ ਕਿੰਨੀ ਤਰੀਕ ਦੀ ਕੁਛ ਲੱਗਿਆ ਪਤਾ ਜੀ ਇਹ ਪਰਸ ਕਿੰਨੀ ਤਰੀਕ ਸੀ ਪਰਸੋ 24 ਹਾਂ ਇਹ ਪਰਸੋ ਘਟਾਉਣਾ ਹੈ ਸਾਨੂੰ ਕੱਲ ਪਤਾ ਲੱਗਾ ਜੀ 24 ਅਪ੍ਰੈਲ ਦੀ ਹਾਂ ਕੱਲ ਕੱਲ ਪਤਾ ਲੱਗਾ 6 ਵਜੇ 6 ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ ਉੱਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ ਕੀ ਮੰਗ ਕੀ ਕਰਦੇ ਹੁਣ ਹੁਣ ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਡਾ ਬੱਚਾ ਆ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ ਤੇ ਉੱਥੇ ਵੀ ਸਰਕਾਰ ਨੂੰ ਚਾਹੀਦਾ ਹੈ ਬਈ ਅਸੀਂ ਇਦਾਂ ਵੱਡਾ ਸਾਨੂੰ ਸਦਮਾ ਹੋ ਗਿਆ ਸਾਡਾ ਬੱਚਾ ਇੱਥੇ ਜੂਰ ਰੋਣਾ ਚਾਹੀਦਾ ਤੇ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ ਹੈ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੇ ਬਹੁਤ ਸਾਰੀ ਗਾਲੀ ਗੱਲ ਆ ਕੱਲ ਦਾ ਸਾਡੇ ਪਿੰਡ ਚ ਕਿਸੇ ਨੇ ਵੀ ਬਹੁਤਾ ਹੱਸ ਕੇ ਨਹੀਂ ਦੇਖਿਆ ਅੱਜ ਕਿਸੇ ਦਾ ਚੁੱਲ੍ਹਾ ਨਹੀਂ ਬਲਿਆ ਬਹੁਤ ਮੰਦ ਭਾਗੀ ਘਟਨਾ ਹੈ ਅਸੀਂ ਬਸ ਇਹ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ ਅਮਰੀਕਨ ਸਰਕਾਰ ਨੂੰ ਇੱਥੇ ਪਾਬੰਦੀ ਲਾਉਣੀ ਚਾਹੀਦੀ ਹੈ ਸਖਤ ਕਦਮ ਚੁੱਕਣੇ ਚਾਹੀਦੇ ਆ ਜੋ ਵੀ ਆ ਇਨੂੰ ਇਹ 12 ਦਿਨ ਵੀ ਕੀਤੀ ਇਹਨੂੰ ਪੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਨੰਬਰਦਾਨ ਸਾਹਿਬ ਪਤਾ ਲੱਗਿਆ ਕਿ ਉਧਰ ਇਹ ਕਿਹੜੇ ਵਿਅਕਤੀ ਵੱਲੋਂ ਗੋਰਾ ਸੀਗਾ ਜਾਂ ਕਾਲਾ ਸੀਗਾ ਜੀ? ਹਾਂ ਜੀ ਕੋਈ ਕਨਫਰਮ ਨਹੀਂ ਹੋ ਸਕਿਆ ਜੀ। ਸਿਗਾ ਕੋਈ ਵਿਅਕਤੀ ਕੋ ਗੋਰਾ ਦੱਸ ਰਹੇ ਆ। ਮਕਤੀ ਉਹਦੇ ਬ੍ਰਦਰ ਨਾਲ ਟਾਈਪ ਆਪਣੇ ਹੋਇਆ ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ। ਕੀ ਮੰਗ ਕਰਦੇ ਆ ਸਰਕਾਰ ਤੋਂ ਭਾਰਤ ਸਰਕਾਰ ਤੋਂ ਜਾ ਉਧਰ ਇਸ ਪ੍ਰਕਾਰ। ਅਸੀਂ ਬਸ ਇਹ ਮੰਗ ਕਰਦੇ ਵੇ ਸਾਡੇ ਬੱਚੇ ਨੇ ਇਥੇ ਇੰਡੀਆ ਲਈ ਬੋੜੀ ਆ ਜਾਵੇ। ਉਹਦੀ ਮੰਮੀ ਇੱਥੇ ਆ ਉਹਨਾਂ ਦੇ ਮਾਮਾ ਜੀ ਆ ਸਾਰੇ ਆਪਣਾ ਸਾਡੇ ਪਰਿਵਾਰ ਸਾਰੇ ਦੋਸਤੋ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ ਬਸ ਸਾਡੀ ਇਹ ਮੰਗ ਹੈ ਵੀ ਉਹਦੀ ਬਾਡੀ ਇੰਡੀਆ ਆਉਣੀ ਚਾਹੀਦੀ ਇੱਥੇ ਪੰਜਾਬ ਆਉਣੀ ਚਾਹੀਦੀ